ਲੰਘੇ ਦਿਨ ਅਰਵਿੰਦ ਕੇਜਰੀਵਾਲ ਦੀ ਹਿਰਾਸਤ ਦੇ ਵਿੱਚ ਇੱਕ ਬਦਲ ਹੋਇਆ ਹੈ। ਅਜੇ ਤੱਕ ਈਡੀ ਦੇ ਵੱਲੋਂ ਰਿਮਾਂਡ ਲਈ ਗਈ ਸੀ ਔਰ ਈਡੀ ਜਾਂਚ ਕਰ ਰਹੀ ਸੀ। ਇੱਕ ਵਾਰ ਰਿਮਾਂਡ ਵਧਾਈ ਵੀ ਗਈ, 1 ਅਪ੍ਰੈਲ ਤੱਕ ਉਹ ਰਿਮਾਂਡ ਵਧੀ ਸੀ ਤੇ ਉਸ ਤੋਂ ਬਾਅਦ 1 ਅਪ੍ਰੈਲ ਨੂੰ ਰਾਊਸ ਐਵਨਿਊ ਅਦਾਲਤ ਦੇ ਵਿੱਚ ਪੇਸ਼ੀ ਹੋ ਜਾਂਦੀ ਹੈ। ਅਰਵਿੰਦ ਕੇਜਰੀਵਾਲ ਨੂੰ ਪੇਸ਼ ਕੀਤਾ ਜਾਂਦਾ ਹੈ ਔਰ ਉਸ ਪੇਸ਼ੀ ਦੇ ਵਿੱਚ ਵੱਡਾ ਫੈਸਲਾ ਸੁਣਾ ਦਿੱਤਾ ਜਾਂਦਾ ਹੈ ਕਿ ਹੁਣ 15 ਦਿਨਾਂ ਦੀ ਨਿਆਇਕ ਹਿਰਾਸਤ ਹੋਵੇਗੀ। ਨਿਆਇਕ ਹਿਰਾਸਤ ਵਿੱਚ ਤਿਹਾੜ ਜੇਲ੍ਹ ਭੇਜਿਆ ਗਿਆ ਅਰਵਿੰਦ ਕੇਜਰੀਵਾਲ ਨੂੰ ਔਰ ਉਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਉਹ ਜ਼ਿਆਦਾ ਖਫਾ ਨੇ, ਜ਼ਿਆਦਾ ਨਾਰਾਜ਼ ਨੇ ਕਿ ਆਖਿਰਕਾਰ ਅਰਵਿੰਦ ਕੇਜਰੀਵਾਲ ਨੇ ਕੀਤਾ ਕੀ ਹੈ ਕਿ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ। ਹਾਲਾਂਕਿ ਚਰਚੇ ਬਹੁਤ ਨੇ, 100 ਕਰੋੜ ਦਾ ਚਰਚਾ ਪਿੱਛੇ ਚੱਲਦਾ ਰਿਹਾ, 100 ਕਰੋੜ ਨੂੰ ਲੈ ਕੇ ਚਰਚਾਵਾਂ ਹੁੰਦੀਆਂ ਰਹੀਆਂ, 100 ਕਰੋੜ ਦੇ ਘਪਲੇ ਨੂੰ ਲੈ ਕੇ ਚਰਚਾਵਾਂ ਹੁੰਦੀਆਂ ਰਹੀਆਂ ਨੇ। ਇੱਥੇ ਇੱਕ ਹੋਰ ਗੱਲ ਕਰ ਲਈਏ ਕਿ ਜਾਂਚ ਵਿੱਚ ਦੱਸਿਆ ਜਾ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਨੇ ਆਤਿਸ਼ੀ ਦਾ ਨਾਮ ਖਾਸ ਤੌਰ ਦੇ ਉੱਤੇ ਲਿਆ ਗਿਆ ਹੈ ਔਰ ਇਸ ਵਿਚਾਰ ਚਰਚਾ ਨੂੰ ਲੈ ਕੇ ਇੱਕ ਵੱਖਰੇ ਪੱਧਰ ਦੇ ਉੱਤੇ ਵਿਵਾਦ ਖੜਾ ਹੋ ਗਿਆ ਹੈ ਕਿ ਜਾਂਚ ਵਿੱਚ ਅਰਵਿੰਦ ਕੇਜਰੀਵਾਲ ਨੇ ਆਤਿਸ਼ੀ ਦਾ ਨਾਮ ਕਿਉਂ ਲੈ ਲਿਆ। ਇਸ ਉੱਤੇ ਵੀ ਚਰਚਾ ਕਰਦੇ ਹਾਂ ਥੋੜੀ ਦੇਰ ਦੇ ਵਿੱਚ ਕਿ ਕੀ ਕਿਆਸਰਾਈਆਂ ਲੱਗ ਰਹੀਆਂ ਨੇ, ਪਰ ਫਿਲਹਾਲ ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਗਿਆ। ਜੇ ਗੱਲ ਕਰੀਏ ਮੰਗਾਂ ਦੀ ਤਾਂ ਅਰਵਿੰਦ ਕੇਜਰੀਵਾਲ ਨੇ ਮੰਗ ਕੀਤੀ ਹੈ ਕਿ 3 ਕਿਤਾਬਾਂ ਉਹ ਪੜ੍ਹਨਗੇ ਔਰ ਸੈੱਲ ਨੰਬਰ 2 ਜਿਹੜਾ ਤਿਹਾੜ ਜੇਲ੍ਹ ਦਾ ਉਹ ਸਾਰਾ ਅਰਵਿੰਦ ਕੇਜਰੀਵਾਲ ਨੂੰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਅਰਵਿੰਦ ਕੇਜਰੀਵਾਲ ਉੱਥੇ ਆਪਣੀ ਹਿਰਾਸਤ ਕੱਟਣਗੇ। ਈਡੀ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੁਣ ਅਰਵਿੰਦ ਕੇਜਰੀਵਾਲ ਦੀ ਦੁਬਾਰਾ ਰਿਮਾਂਡ ਲਈ ਜਾਵੇ, ਕਿਉਂਕਿ ਈਡੀ ਦਾ ਦਾਅਵਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਉੱਤੇ ਅਜੇ ਤੱਕ ਜਾਂਚ ਕਰਨੀ ਬਾਕੀ ਹੈ। ਈਡੀ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਫੋਨ ਦਾ ਪਾਸਵਰਡ ਨਹੀਂ ਦੱਸਿਆ, ਜਿਸ ਕਾਰਨ ਉਹਨਾਂ ਦੇ ਫੋਨ ਦੇ ਵਿੱਚ ਬਹੁਤ ਕੁਝ ਹੋ ਸਕਦਾ ਹੈ ਤੇ ਨਾਲ ਦੀ ਨਾਲ ਇਸੇ ਦੀ ਜਾਂਚ ਵਾਸਤੇ ਦੁਬਾਰਾ ਹਿਰਾਸਤ ਰਿਮਾਂਡ ਜਿਹੜੀ ਆ ਉਹਨਾਂ ਦੀ ਉਹ ਲਈ ਜਾ ਸਕਦੀ ਹੈ। ਇਹ ਫਿਲਹਾਲ ਚਰਚੇ ਚੱਲਦੇ ਪਏ ਨੇ। ਦੂਜੀ ਗੱਲ ਆਉਂਦੀ ਹੈ ਦਿੱਲੀ ਦੇ ਮੁੱਖ ਮੰਤਰੀ ਦੀ। ਦਿੱਲੀ ਦੇ ਮੁੱਖ ਮੰਤਰੀ ਵੱਲੋਂ ਫੈਸਲੇ ਸੁਣਾਉਣੇ ਹੁੰਦੇ ਨੇ। ਇਹਨਾਂ ਫੈਸਲਿਆਂ ਨੂੰ ਸੁਣਾਉਣ ਵਾਸਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਆਪਣੀ ਕੈਬਨਿਟ ਦੇ ਵਿੱਚ ਵਿਚਰਨਾ ਹੁੰਦਾ ਆ ਔਰ CM ਦਾ ਇਹ ਕੰਮ ਹੈਗਾ ਕਿ ਆਪਣੇ ਲੋਕਾਂ ਦੇ ਪੱਖ ਦੇ ਵਿੱਚ ਆਪਣੀ ਕੈਬਨਿਟ ਨਾਲ ਸਲਾਹ ਕਰਕੇ ਫੈਸਲੇ ਸੁਣਾਏ ਜਾਣ। ਪਰ ਕੀ ਇਹ ਫੈਸਲੇ ਹੁਣ ਤਿਹਾੜ ਜੇਲ੍ਹ ਦੇ ਵਿੱਚੋਂ ਸੁਣਾਏ ਜਾਣਗੇ? ਤਿਹਾੜ ਜੇਲ੍ਹ ਦੇ ਅੰਦਰੋਂ ਦਿੱਲੀ ਦੀ ਸਰਕਾਰ ਚੱਲੇਗੀ? ਵੱਡੇ ਸਵਾਲ ਇਹ ਖੜਦੇ ਪਏ ਨੇ ਕਿ ਆਖਿਰਕਾਰ ਅਰਵਿੰਦ ਕੇਜਰੀਵਾਲ ਜਿਵੇਂ ਗੱਲ ਕਰਦੇ ਨੇ, ਜਿਵੇਂ ਦਾਅਵਾ ਕਰਦੇ ਨੇ ਕਿ ਦਿੱਲੀ ਤੋਂ ਵੀ ਸਰਕਾਰ ਚਲਾਵਾਂਗਾ ਮੈਂ, ਉਹ ਕਿਸ ਤਰ੍ਹਾਂ ਚਲਾਈ ਜਾਵੇਗੀ? ਤਿਹਾੜ ਜੇਲ੍ਹ ਦੇ ਵਿੱਚ ਸਲਾਖਾਂ ਪਿੱਛੇ ਅਰਵਿੰਦ ਕੇਜਰੀਵਾਲ ਨੇ ਔਰ ਹੁਣ ਚਰਚਾਵਾਂ ਨੇ ਕਿ ਆਖਿਰਕਾਰ ਅਰਵਿੰਦ ਕੇਜਰੀਵਾਲ ਦਾ ਅਗਲਾ ਪਲਾਨ ਕੀ ਹੋਵੇਗਾ। ਜੇ ਗੱਲ ਕਰੀਏ ਕਾਨੂੰਨ ਦੀ ਤਾਂ ਈਡੀ ਨੂੰ ਇਹ ਹੁਕਮ ਦਿੱਤੇ ਗਏ ਨੇ ਕਿ ਸਰਕਾਰ ਚਲਾਉਣ ਦੇ ਮੁੱਦੇ ਦੇ ਉੱਤੇ ਜੋ ਤੱਥ ਨੇ, ਜਿਹੜੀਆਂ ਗੱਲਾਂ ਨੇ, ਉਹ ਫੌਰੀ ਤੌਰ ਦੇ ਉੱਤੇ ਪੇਸ਼ ਕੀਤੀਆਂ ਜਾਣ, ਕਿਉਂਕਿ ਇਹ ਇੱਕ ਪ੍ਰੋਸੈਸ ਜਿਹੜਾ ਆ ਉਹ ਡਿਲੇ ਹੁੰਦਾ ਪਿਆ। ਇਹ ਜਿਸ ਤਰ੍ਹਾਂ ਇੱਕ ਸਰਕਾਰ ਚੱਲਦੀ ਆ ਉਸ ਦੇ ਵਿੱਚ ਡਿਲੇ ਪੈਂਦਾ ਪਿਆ, ਇਸ ਵਾਸਤੇ ਇਸ ਉੱਤੇ ਜਲਦ ਤੋਂ ਜਲਦ ਫੈਸਲਾ ਲੈਣਾ ਜ਼ਰੂਰੀ ਹੈ, ਲਾਜ਼ਮੀ ਹੈ। ਖੈਰ, ਜਿਸ ਤਰ੍ਹਾਂ ਦੇ ਕਾਨੂੰਨ ਨੇ ਔਰ ਜੋ ਤਕਰੀਰਾਂ ਕੀਤੀਆਂ ਜਾ ਰਹੀਆਂ ਨੇ ਦਿੱਲੀ ਦੇ ਵਿੱਚੋਂ ਐਲਜੀ ਦੇ ਵੱਲੋਂ, ਉਹ ਆਹੀ ਹੈ ਕਿ ਹੁਣ ਆਮ ਆਦਮੀ ਪਾਰਟੀ ਨੂੰ ਆਪਣਾ ਕੋਈ ਬਦਲਵਾਂ ਚਿਹਰਾ CM ਵਾਸਤੇ ਆਰਜ਼ੀ ਰੂਪ ਦੇ ਵਿੱਚ ਉਹ ਚੁਣ ਲੈਣਾ ਚਾਹੀਦਾ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਹੁਣ ਕਿੰਨੀ ਦੇਰ ਤੱਕ ਹਿਰਾਸਤ ਵਿੱਚ ਰਹਿੰਦੇ ਨੇ, ਇਸ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਔਰ ਜ਼ਾਹਿਰਤਨ ਜਦੋਂ ਜੇਲ੍ਹ ਦੇ ਵਿੱਚ ਕੋਈ ਹੋਵੇ ਤਾਂ ਸਰਕਾਰਾਂ ਜੇਲ੍ਹਾਂ ਤੋਂ ਨਹੀਂ ਚੱਲਦੀਆਂ, ਜੇਲ੍ਹ ਅੰਦਰੋਂ ਸਰਕਾਰਾਂ ਨਹੀਂ ਚੱਲਦੀਆਂ। ਇਹ ਸਾਫ਼ ਤੌਰ ਦੇ ਉੱਤੇ ਚਰਚਾਵਾਂ ਜਿਹੜੀਆਂ ਨੇ ਉਹ ਫਿਲਹਾਲ ਔਨ the ਵੇ ਹੈਗੀਆਂ ਨੇ। ਅਰਵਿੰਦ ਕੇਜਰੀਵਾਲ ਦੀ ਹਿਰਾਸਤ ਤੋਂ ਬਾਅਦ ਹੁਣ ਇਹ ਚਰਚਾਵਾਂ ਨੇ ਕਿ ਆਖਿਰਕਾਰ ਦਿੱਲੀ ਦੀ ਸਰਕਾਰ ਕਿਵੇਂ ਚੱਲੇਗੀ। ਇੱਥੇ ਗੱਲ ਆਉਂਦੀ ਹੈ ਆਤਿਸ਼ੀ ਦੇ ਨਾਮ ਵਾਲੀ, ਜਿਹੜਾ ਨਾਮ ਆਤਿਸ਼ੀ ਦਾ ਲਿਆ ਗਿਆ। ਅਜੇ ਤੱਕ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਅਰਵਿੰਦ ਕੇਜਰੀਵਾਲ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਹੁਣ ਅਗਲਾ CM ਚਿਹਰਾ ਆਤਿਸ਼ੀ ਹੋ ਸਕਦੇ ਨੇ। ਆਤਿਸ਼ੀ ਦਿੱਲੀ ਦੀ ਸਿਆਸਤ ਦਾ ਇੱਕ ਅਹਿਮ ਹਿੱਸਾ ਨੇ। ਪੰਜਾਬ ਦੀ ਸਿਆਸਤ ਵਿੱਚ ਵੀ ਆਤਿਸ਼ੀ ਦਾ ਰੋਲ ਦੇਖਿਆ ਜਾਂਦਾ ਰਿਹਾ, ਖਾਸ ਕਰਕੇ ਉਸ ਵੇਲੇ ਜਦੋਂ ਪੰਜਾਬ ਦਾ ਬਜਟ ਪਾਸ ਹੋਣਾ ਸੀ। ਖੈਰ, ਆਤਿਸ਼ੀ ਦੀ ਗੱਲ ਕਰੀਏ ਤਾਂ ਆਤਿਸ਼ੀ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਸਰਗਰਮ ਨੇ, ਇੱਕ ਵੱਡੇ ਨੇਤਾ ਨੇ ਔਰ ਆਤਿਸ਼ੀ ਵਿੱਤ ਵਿਭਾਗ ਜਿਹੜਾ ਖਾਸ ਕਰਕੇ ਦਿੱਲੀ ਦਾ ਜਿਹੜਾ ਉਹ ਸਾਂਭਦੇ ਨੇ, ਵਿਧਾਨ ਸਭਾ ਦਾ ਸਾਂਭਦੇ ਨੇ। ਖੈਰ, ਜੇ ਗੱਲ ਕਰੀਏ ਆਤਿਸ਼ੀ ਦੀ ਤਾਂ ਆਤਿਸ਼ੀ ਦਾ ਨਾਮ ਕਥਿਤ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ ਵੱਲੋਂ ਲਿਆ ਗਿਆ ਔਰ ਇਹ ਸੂਤਰਾਂ ਮੁਤਾਬਕ ਹੁਣ ਕਿਆਸਰਾਈਆਂ ਬਣ ਰਹੀਆਂ ਨੇ ਕਿ ਸ਼ਾਇਦ ਇਸ ਕਰਕੇ ਲਿਆ ਗਿਆ ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਆਤਿਸ਼ੀ ਨੂੰ ਵੀ ਨਾਲ ਹੀ ਫਸਾਉਣਾ ਚਾਹੁੰਦੇ ਨੇ। ਕਿਆਸਰਾਈਆਂ ਇਹ ਵੀ ਨੇ ਕਿ ਜੇ ਅਰਵਿੰਦ ਕੇਜਰੀਵਾਲ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਘਿਰੇ ਹੋਏ ਨੇ ਤਾਂ ਉਹਨਾਂ ਦਾ ਕਿਸੇ ਹੋਰ ਲੀਡਰ ਦਾ ਨਾਮ ਲੈਣਾ ਉਸ ਪਾਰਟਿਕੂਲਰ ਲੀਡਰ ਨੂੰ ਵੀ ਇਸ ਘੁਟਾਲੇ ਦੇ ਵਿੱਚ ਫਸਾ ਦਿੰਦਾ ਹੈ। ਜਾਣਕਾਰੀ ਮੁਤਾਬਕ, ਸੂਤਰਾਂ ਮੁਤਾਬਕ ਆਤਿਸ਼ੀ ਦਾ ਨਾਮ ਲਿਆ ਗਿਆ ਤੇ ਜ਼ਾਹਿਰਤਨ ਜੇ ਨਾਮ ਲਿਆ ਗਿਆ ਤੇ ਹੋ ਸਕਦਾ ਕਿ ਉਹ ਵੀ ਇਸ ਮਾਮਲੇ ਦੇ ਵਿੱਚ ਫਸਣ, ਈਡੀ ਦਾ ਅਗਲਾ ਸ਼ਿਕਾਰ ਕੀ ਪਤਾ ਆਤਿਸ਼ੀ ਹੋਣ। ਪਰ ਇਸ ਮਾਮਲੇ ਨੂੰ ਲੈ ਕੇ ਕਿਆਸਰਾਈਆਂ ਅਸਲ ਇਹ ਨੇ ਕਿ ਅਰਵਿੰਦ ਕੇਜਰੀਵਾਲ ਆਪਣੀ ਧਰਮ ਪਤਨੀ ਯਾਨੀ ਕਿ ਸੁਨੀਤਾ ਕੇਜਰੀਵਾਲ ਵਾਸਤੇ ਕੁਰਸੀ ਦਾ ਰਾਹ ਪੱਧਰਾ ਕਰਦੇ ਪਏ ਨੇ, ਕਿਉਂਕਿ ਹੁਣ ਤੱਕ ਇਹੀ ਚਰਚਾਵਾਂ ਸੀ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਕੌਣ। ਇੱਕ ਨੈਰੇਟਿਵ ਚੱਲ ਰਿਹਾ ਸੀ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਜਿਹੜੇ ਦੂਜੇ ਪੱਧਰ ਦੇ ਉੱਤੇ ਜਿਹੜੇ ਅਧਿਕਾਰੀ ਆਉਂਦੇ ਨੇ, ਜਿਹੜੇ ਲੀਡਰ ਆਉਂਦੇ ਨੇ, ਮਨੀਸ਼ ਸਿਸੋਦੀਆ, ਸੰਜੇ ਸਿੰਘ, ਉਹ ਜੇਲ੍ਹਾਂ ਦੇ ਵਿੱਚ ਨੇ, ਪਰ ਹੁਣ ਉਹਨਾਂ ਤੋਂ ਬਾਅਦ ਕੌਣ ਹੋਣਗੇ? ਤੇ ਉਦੋਂ ਚਰਚਾਵਾਂ ਸੀ ਆਤਿਸ਼ੀ ਦੀਆਂ। ਆਤਿਸ਼ੀ CM ਦੀ ਕੁਰਸੀ ਤੇ ਬੈਠ ਸਕਦੇ ਨੇ ਅਰਵਿੰਦ ਕੇਜਰੀਵਾਲ ਦੀ ਗੈਰ ਮੌਜੂਦਗੀ ਦੇ ਵਿੱਚ, ਇਹ ਚਰਚਾਵਾਂ ਚੱਲ ਰਹੀਆਂ ਸੀ। ਪਰ ਹੁਣ ਜਦੋਂ ਆਤਿਸ਼ੀ ਦਾ ਨਾਮ ਲੈ ਲਿਆ ਗਿਆ, ਉਦੋਂ ਹੁਣ ਕਿਆਸਰਾਈਆਂ ਇਹ ਚੱਲ ਪਈਆਂ ਕਿ ਅਰਵਿੰਦ ਕੇਜਰੀਵਾਲ ਨੇ ਆਪਣੀ ਧਰਮ ਪਤਨੀ ਯਾਨੀ ਕਿ ਸੁਨੀਤਾ ਕੇਜਰੀਵਾਲ ਦੇ ਵਾਸਤੇ ਰਾਹ ਪੱਧਰਾ ਕਰ ਦਿੱਤਾ ਆ ਦਿੱਲੀ ਦੀ ਕੁਰਸੀ ਦਾ। ਖੈਰ, ਸਿਆਸਤ ਹੈ, ਸਿਆਸਤ ਕਿਸੇ ਪਾਸੇ ਵੀ ਮੁੜ ਸਕਦੀ ਹੈ ਔਰ ਅਰਵਿੰਦ ਕੇਜਰੀਵਾਲ ਕੀ ਸੋਚ ਰਹੇ ਨੇ ਸੀਐਮਸ਼ਿਪ ਨੂੰ ਲੈ ਕੇ, ਇਹ ਸਮਾਂ ਦੱਸੇਗਾ। ਕਿਉਂਕਿ ਇੱਕ ਹੋਰ ਗੱਲ ਹੈ, ਜਦੋਂ ਗੱਲ ਕਹੀ ਗਈ ਕਿ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਵਾਂਗੇ ਤਾਂ ਜ਼ਾਹਿਰਤਨ ਜਿਹੜੇ ਵਿਅਕਤੀ ਨੂੰ ਅਰਵਿੰਦ ਕੇਜਰੀਵਾਲ ਦੇ ਨਾਲ ਮਿਲਣ ਦੀ ਇਜਾਜ਼ਤ ਹੋਵੇਗੀ ਉਹੀ ਮਿਲ ਕੇ ਅਰਵਿੰਦ ਕੇਜਰੀਵਾਲ ਦੀ ਗੱਲ ਅੱਗੇ ਪਹੁੰਚਾ ਸਕੇਗਾ। ਔਰ ਸੁਨੀਤਾ ਕੇਜਰੀਵਾਲ ਇੱਕ ਇਹੋ ਜਿਹੇ ਵਿਅਕਤੀ ਨੇ, ਉਹਨਾਂ ਦੇ ਧਰਮ ਪਤਨੀ ਨੇ, ਜਿਹੜੇ ਹਫ਼ਤੇ ਦੇ ਵਿੱਚ 2 ਵਾਰ ਅਰਵਿੰਦ ਕੇਜਰੀਵਾਲ ਨੂੰ ਮਿਲ ਸਕਦੇ ਨੇ ਔਰ ਸ਼ਾਇਦ ਇਸੇ ਵਾਸਤੇ ਅਰਵਿੰਦ ਕੇਜਰੀਵਾਲ ਵੀ ਇਹੀ ਪਲਾਨ ਕਰ ਰਹੇ ਨੇ ਕਿ ਸੁਨੀਤਾ ਕੇਜਰੀਵਾਲ ਯਾਨੀ ਕਿ ਉਹਨਾਂ ਦੇ ਧਰਮ ਪਤਨੀ ਦਿੱਲੀ ਦੀ CM ਦੀ ਕੁਰਸੀ ਦੇ ਉੱਤੇ ਬੈਠਣ। ਸੁਨੀਤਾ ਕੇਜਰੀਵਾਲ ਅਰਵਿੰਦ ਕੇਜਰੀਵਾਲ ਦੇ ਵਾਂਗ ਹੀ ਇੱਕ ਵੀਡੀਓ ਵੀ ਵਾਇਰਲ ਕਰਦੇ ਨੇ, ਇੱਕ ਵੀਡੀਓ ਸਾਂਝੀ ਕਰਦੇ ਨੇ ਜਿਸ ਦੇ ਵਿੱਚ ਲੋਕਾਂ ਨੂੰ WhatsApp number ਜਿਹੜਾ ਉਹ ਦਿੱਤਾ ਜਾਂਦਾ ਆ, WhatsApp number ਤੇ ਮੈਸੇਜ ਕਰਨ ਦੀ ਗੱਲ ਕੀਤੀ ਜਾਂਦੀ ਹੈ। ਉਸ ਵੀਡੀਓ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਦੇ ਵਾਂਗ ਐਨ ਉਹਨਾਂ ਦੇ ਵਾਂਗ ਬੈਠ ਕੇ ਤੇ ਸੁਨੀਤਾ ਕੇਜਰੀਵਾਲ ਉਸ ਵੀਡੀਓ ਬਿਆਨ ਨੂੰ ਜਾਰੀ ਕਰਦੇ ਨੇ ਜਿਸ ਦੇ ਵਿੱਚ ਅੰਦਾਜ਼ੇ ਖਦਸ਼ੇ ਜਤਾਏ ਜਾ ਚੁੱਕੇ ਸੀ। ਹੁਣ ਆਉਂਦੇ ਸਮੇਂ ਦੇ ਵਿੱਚ ਵੇਖਣਾ ਹੋਵੇਗਾ ਕਿ CM ਦੀ ਕੁਰਸੀ ਕਿਸ ਵੱਲ ਜਾਊਗੀ, ਕਿੱਧਰ ਨੂੰ ਜਾਊਗੀ ਔਰ ਦੂਜੇ ਪਾਸੇ ਕੀ ਇਹ ਹਿਰਾਸਤ ਮਹਿਜ਼ 15 ਦਿਨ ਦੀ ਰਹੇਗੀ ਜਾਂ ਫਿਰ ਇਸ ਨੂੰ ਹੋਰ ਅੱਗੇ ਵੀ ਵਧਾਇਆ ਜਾ ਸਕੇਗਾ? ਈਡੀ ਦੀ ਇੰਟਰਵੈਂਸ਼ਨ ਇਸ ਦੇ ਵਿੱਚ ਕੀ ਹੋਵੇਗੀ? ਕਿਉਂਕਿ ਜੇ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਸਾਫ਼ ਕਹਿਣਾ ਕਿ ਉਹਨਾਂ ਨੂੰ ਸਿਰਫ ਚੋਣਾਂ ਲੜਨ ਤੋਂ ਰੋਕਣ ਵਾਸਤੇ ਇਹ ਸਭ ਕੁਝ ਕੀਤਾ ਜਾ ਰਿਹਾ। ਪਰ ਕੀ ਅਰਵਿੰਦ ਕੇਜਰੀਵਾਲ ਨੂੰ ਬਾਹਰ ਲਿਆਉਣ ਦੇ ਵਿੱਚ ਵੀ ਕੋਈ ਰੋਲ ਆਮ ਆਦਮੀ ਪਾਰਟੀ ਦੇ ਲੀਡਰ ਅਪਣਾ ਸਕਣਗੇ? ਕਿਉਂਕਿ ਫਿਲਹਾਲ ਲੋਕ ਸਭਾ ਚੋਣਾਂ ਦਾ ਮਾਹੌਲ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਥਾਂ ਦੇ ਉੱਤੇ ਸਿਆਸੀ ਪ੍ਰਚਾਰ ਚੱਲਦਾ ਪਿਆ ਔਰ ਲੀਡਰ ਵੀ ਉੱਧਰ ਰੁੱਝੇ ਨਜ਼ਰ ਆ ਰਹੇ ਨੇ। ਹਾਲਾਂਕਿ ਅਰਵਿੰਦ ਕੇਜਰੀਵਾਲ ਹਿਰਾਸਤ ਦੇ ਵਿੱਚ ਨੇ, ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਹੁਣ ਅਗਲਾ ਪਲਾਨ ਕੀ ਕਰਦੀ ਹੈ ਔਰ ਆਉਂਦੇ ਸਮੇਂ ਨੂੰ CM ਦੀ ਕੁਰਸੀ ਦੇ ਉੱਤੇ ਕੌਣ ਬੈਠਦਾ ਹੈ, CM ਦੀ ਕੁਰਸੀ ਕੌਣ ਸਾਂਭੇਗਾ, ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.